ਕਾਲਤਾ ਚੱਲਦੀ ਉਸ ਮਾਸਾ ਦੇ ਭੱਤੀ ਨੂੰ ਕੀਤੀ ਹੈ ਤੁਹਾਡੇ ਵੱਲੋਂ ਅੱਜ ਹਲਕਾ ਕਰਤਾ ਤੇ ਚੜ੍ਹ ਕਿੰਨਾਂ ਵਰਕਰਾਂ ਨਾਲ ਮਨਕਾਲੀ ਇਹ ਛੋਟੀ ਜਿਹੀ ਮੀਟਿੰਗ ਦਾ ਯੋਜਨਾ ਕੀਤਾ ਗਿਆ ਕਿ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲਣੀ ਹੈ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਤੇ ਦੇਖੋ ਜੀ ਜਿਲ੍ਹੇ ਵਾਈਜ਼ ਸਾਰੇ ਪੰਜਾਬ ਚ ਪ੍ਰੋਗਰਾਮ ਬਣੇ ਆ ਤੇ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਜ਼ਾਤ ਨੂੰ ਖਿਸਕ ਚਾਈ ਹੈ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜ才ਦਾਰ ਸਾਹਿਬ ਨੇ ਕੌਮ ਨੂੰ ਇਕੱਠਾ ਕਰਨ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ ਪੰਜਾਬ ਦੇ ਤੇ ਕੌਮ ਦੇ ਭਲੇ ਚ ਤੇ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ ਪਰ ਉਹ ਹੁਕਮ ਮੰਨਣ ਦੀ بجائے ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜ才ਦਾਰ ਬਏ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ ਤੇ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ ਸਾਰੇ ਇਕੱਠੇ ਹੋਵੋ ਸੱਤ ਮੈਂਬਰੀ ਭਰਤੀ ਕਰੇ ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ ਇਹਨਾਂ ਨੇ ਬਾਦਲਾਂ ਨੇ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜ ਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ ਦਮਦੇਮੇ ਟਕਸਾਲ ਨੇ ਉਹਦਾ ਵਿਰੋਧ ਕੀਤਾ ਜਿੰਨੀਆਂ ਨਿਹੰਗ ਜਥੇਬੰਦੀਆਂ ਨੇ ਬਾਬਾ ਬਲਬੀਰ ਸਿੰਘ ਹੋਣੀ ਐ ਬਾਬਾ ਅਵਤਾਰ ਸਿੰਘ ਵਿਧੀ ਚੰਦ ਜੀ ਜਿਹੜੇ ਨੇ ਜਾਂ ਬਾਬਾ ਹਰੀਆਂ ਵਿਲਾ ਵਾਲੇ ਨੇ ਕਰਨਾਲਾਦਲ ਵਾਲੇ ਨੇ ਬਾਬਾ ਜੋਗਾ ਸਿੰਘ ਹੋਣੀ ਨੇ ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ ਜਿੰਨੀਆਂ ਸੰਤ ਸਮਾਜ ਆ ਸਾਰਿਆਂ ਨੇ ਜਿਹਦੇ ਵਿੱਚ ਬਾਬਾ ਸਭਜੋਤ 베ਦੀ ਆ ਬਾਬਾ ਸੇਵਾ ਸਿੰਘ ਹੋਰੀ ਇਹ ਬਹੁਤ ਗਲਤ ਤਰਤ ਪਾਲੀਆ ਕਿ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ ਇੱਕ ਤਾਂ ਪ੍ਰਮਾਤਮਾ ਹੈ ਪ੍ਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੇ ਭਾਈ ਗੁਰਦਾਸ ਜੀ ਨੇ ਸਾਜਿਆ ਸੀ ਉਹ ਪ੍ਰਮਾਤਮਾ ਤੋਂ ਥੱਲੇ ਉੱਥੋਂ ਜਿਹੜਾ ਹੁਕਮ ਆਉਂਦਾ ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਅਲਾਈ ਹੁਕਮ ਹੁੰਦਾ ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ ਜਿੰਨੇ ਜਿੰਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਨੁਕਸਾਨ ਹੋਨੇ ਖਟਿਆ ਕੱਖ ਨਹੀਂ ਗਾ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ ਆਕਾਲੀ ਦਲ ਨੇ ਇਹਨਾਂ ਨੂੰ ਕੁਝ ਦਿੱਤਾ ਹੈ ਕਿਉਂਕਿ ਆਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ ਜਿਨ੍ਹਾਂ ਨੂੰ ਇਹਨਾਂ ਕੋਈ ਦਿੱਤਾ ਪੰਜ ਵਾਰੀ ਮੁੱਖ ਮੰਤਰੀ ਰਹੇ ਆ ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ ਤੇ ਕਿਸੇ ਵੀ ਪਾਰਟੀ ਸੀ ਉਹਨੂੰ ਆਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ ਵਜ਼ੀਰੀਆਂ ਵੀ ਮਿਲੀਆਂ ਐਮਪੀ ਵੀ ਮਿਲੇ ਭਈ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ ਪਰ ਇਹਨਾਂ ਨੇ ਕਾਲ ਤੱਕ ਤਰਾ ਮੱਥਾ ਲਾ ਲਿਆ ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇੱਕ ਝਟ ਹੋ ਗਈਆਂ ਉਹ ਇਕੱਠਿਆ ਹੋ ਕੇ ਉਹਨਾਂ ਨੇ ਆਨੰਦਪੁਰ ਸਾਹਿਬ ਮਤਾ ਪਾਇਆ ਸੀ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਹੜੇ ਆ ਉਹਨਾਂ ਨੇ ਉੱਥੇ ਪਹੁੰਚਣਾ ਉਹਨਾਂ ਨੇ ਕਿਹਾ ਵੀ ਵੱਤਵਾਦ 골ਡਨ ਗੇਟ ਤੇ ਜਨਤਾ ਇਕੱਠੀ ਹੋਵੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਾਂਗੇ ਪੇ ਮਤਾ ਪਾਓ ਪਹਿਲੇ ਜਥੇਦਾਰ ਬਹਾਲ ਕੀਤੇ ਜਾਣ ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀਆਂ ਰੱਦ ਕੀਤੀ ਜਾਵੇ ਉਸੇ ਸਬੰਧ ਚ ਅਸੀਂ ਭੁrti ਦੇ ਸਬੰਧ ਚ ਪੰਜ ਮੈਂਬਰੀ ਸਾਰੇ ਪੰਜਾਬ ਚ ਜਾਰੀ ਹੈ ਕੱਲ ਮਲੇਰਕੋਟਲੇ ਸੀ ਅੱਜ ਮੇਰਾ ਖਿਆਲ ਜਲੰਧਰ ਹੈ ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ 4 ਤਰੀਕ ਨੂੰ ਅਸੀਂ ਕੋਰਸਨ ਤੋਖਰਾ ਹੈ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ ਉੱਥੇ ਅਸੀਂ ਇਕੱਠ ਕਰਨਾ ਵਾ ਕਿਉਂਕਿ ਅਸੀਂ ਜਿੰਨੇ ਹੋਰ ਵੀ ਕਰਨ ਗੁਰਦੁਆਰੇ ਸੀ ਪਰ ਅਸੀਂ ਕਿਸੇ ਕੰਟਰੋਵਰਸੀ ਚ ਨਹੀਂ ਸੀ ਪੈਣਾ ਚਾਹੁੰਦੇ ਅਸੀਂ ਉਸ ਪਿੰਡ ਦੇ ਗੁਰਦੁਆਰੇ ਤੇ ਇਕੱਠ ਕਰਨਾ ਉਹਦੇ ਵਾਸਤੇ ਮੈਂ ਅੱਜ ਫਕੇ ਚਰ ਚੂੜੀਆਂ ਦੇ ਮਰੀਦ ਕੇ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ ਚ ਬਹੁਤ ਭਾਰੀ ਉਤਸ਼ਾਹ ਹੈ ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ ਲੋਕਾਂ ਤੇ ਉਤਸ਼ਾਹ ਭਰਤੀ ਕਰਨ ਦਾ ਵੀ ਆ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਜ਼ਾ ਜਿਹੜੀ ਆ ਉਹਦਾ ਹੀ ਸਤਕਾਰ ਮਾਨ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ ਸੋ ਬਹੁਤ ਉਤਸ਼ਾਹ ਦੇਖਿਆ ਮੈਨੂੰ ਖੁਸ਼ੀ ਹੋਈ ਆ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਕੱਠ ਜਿਹੜਾ ਹੈ ਉਹ ਕੋਰਸ ਨੂੰ ਤੋਖ ਰਾਇ ਜिले ਗਰਦਾਸਪੁਰ ਦੇ ਵਿੱਚ ਹੋਏ ਹੈ ਜੈ ਜੀ ਤੁਹਾਡੀ ਜिले ਚ ਡਿਊਟੀ ਲੱਗੀ ਆ ਕਿ ਥੱਲਾ ਹਲਕਾ ਤੇ ਕਰ ਨਹੀਂ ਮੇਰੀ ਸਾਰੇ ਜਿਲੇ ਚ ਜੀ ਮੈਂ ਜਿਲੇ ਚ ਸਾਰੇ ਹਲਕਿਆਂ ਦੇ ਗਿਆਂ ਜਿੱਥੇ ਜਿੱਥੇ ਵੀ ਮੈਨੂੰ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰਿਹਾ ਮੈਂ ਪੰਜਾਬ ਚ ਵੀ ਜਾਣਾ ਨਾ ਪਰਸੋਂ ਜਲੰਧਰ ਵੀ ਸੀਗਾ ਕੱਲ ਮੈਂ ਮੇਰਾ ਹੈ 30 ਤਰੀਕ ਨੂੰ ਮੈਂ ਰੋਪੜ ਵੀ ਜਾਣਾ ਮੈਨੂੰ ਜਿੱਥੇ-ਜਿੱਥੇ ਵੀ ਪਾਰਟੀ ਹਕਮ ਲਾਉਂਦੀ ਆ ਅਸੀਂ ਤਾਂ ਸੇਵਕਾਂ ਪਾਰਟੀ ਦੇ ਅਸੀਂ ਤਾਂ ਕਹਿੰਦੇ ਆ ਵੀ ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ ਸਾਨੂੰ ਕੁਝ ਮਿਲੇ ਜਾਂ ਨਾ ਮਿਲੇ ਅਸੀਂ ਕਿਸੇ ਅਹੁਦੇ ਵਾਸਤੇ ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੋਗੇ ਸਿੱਖੀ ਦੇ ਸ਼੍ਰੀ ਕਾਕਰ ਸਾਹਿਬ ਦੇ ਜਿਹੜੇ ਜਿੰਦਾਰ ਬਾਈ ਗਿਆਨੀ ਰਹੀਰ ਸਿੰਘ ਨੂੰ ਉਟਾਇਆ ਗਿਆ ਸਰੋਨੀ ਅੰਦਰ ਕਮੇਟੀ ਬਣੋ ਇਸ ਦਾ ਬਰੋਗ ਫੈਸਲੇ ਦੇ ਅੰਦਰ ਉਹਦੇ ਸਾਥੀਆਂ ਉਹਨਾਂ ਨੇ ਕੀਤਾ ਗਿਆ ਜੀ ਉਹਨਾਂ ਦੇ ਦੇਖੋ ਉਹਨਾਂ ਨੇ ਵਿਰੋਧ ਜ਼ਰੂਰ ਕੀਤਾ ਵਾ ਪਰ ਉਹ ਖੁੱਲ ਕੇ ਜਿਸ ਤਰ੍ਹਾਂ ਉਹਨਾਂ ਨੂੰ ਹੋਣਾ ਚਾਹੀਦਾ ਸੀ ਉਹ ਨਹੀਂ ਹੁੰਦੇ ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ ਰਿਸ਼ਤੇਦਾਰੀ ਦਾ ਮਸਲਾ ਕਈ ਮਜਬੂਰੀਆਂ ਉਹਨਾਂ ਦੀ ਹੋ ਸਕਦੀਆਂ ਮੈਂ ਸਮਝਦਾ ਜਿੰਨਾ ਉਹ ਬੋਲਿਆ ਉਹ ਵੀ ਠੀਕ ਹੀ ਹੈ ਤਾਂ ਥਾਮੀ ਸਾਹਿਬ ਫੇਰ ਵਾ ਦੇਖੋ ਥਾਮੀ ਸਾਹਿਬ ਦੀ ਸਾਨੂੰ ਤਾਂ ਸਮਝ ਨਹੀਂ ਆਈ ਵੀ ਥਾਮੀ ਸਾਹਿਬ ਨੇ ਅਕਾਲ ਤਖ ਦਾ ਜਿਹੇਦਾਰ ਉਹਨਾਂ ਦੇ ਘਰ ਗਿਆ ਸੀ ਉਹਨੂੰ ਤਾਂ ਪੰਥ ਨਹੀਂ ਸਮਝਿਆ ਬਾਦਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੋਂ ਉਹਨਾਂ ਨੇ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ ਮੈਨੂੰ ਲੈ ਕੇ ਜਾਵਦਾ ਵੀ ਜਤਰਾ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨਾਂ ਨੇ ਕਿਹਾ ਹੋਣਾ ਵੀ ਮੈਂ ਛੱਡ ਦਿੰਦਾ ਵਾਂ ਸੱਤ ਮੈਂਬਰ ਦੀ ਕਮੇਟੀ ਵੀ ਤੇ ਸ਼ਰਮਣੀ ਕਮੇਟੀ ਵੀ ਤੇ ਤੁਸੀਂ ਮਿਰਕ ਤੁਹਾਡਾ ਰਿਸ਼ਤੇਦਾਰ ਆ ਉਹਦੇ ਕੋਲ ਜੋ ਕਰਾਉਣਾ ਕਰਾ ਲਓ ਉਹਦੇ ਕੋਲ ਜਿੱਥੇ ਤਰਾਂ ਨੂੰ ਕਢਾਤਾ ਵਾ ਤੇ ਹੁਣ ਕੰਮ ਵਿਹਲਾ ਹੋ ਗਿਆ ਹੁਣ ਉੱਥੇ ਜਾ ਪਹੁੰਚਿਆ ਪਤਾ ਨਹੀਂ ਉਹਨੇ ਕੀ ਹੈ ਜੀ ਵਿੱਚ ਕੀ ਗੱਲ ਪਰ ਧਾਮੀ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ ਅ ਤਾਂ ਵੀ ਚੰਗੇ ਲੋਕਾਂ 'ਚ ਗਿਆ ਜਾਂਦਾ ਸੀ ਉਹਨੂੰ ਜੇ ਕੋਈ ਇਹੋ ਜਿਹਾ ਉਹਦੇ ਮਨ 'ਚ ਗੱਲ ਹੋਊਗੀ ਤੇ ਇਜਤਮਾਨ ਆਪਣਾ ਘਟਾਇਆ ਜਾ ਲੋਕਾਂ ਦਾ ਕੀ ਘਟਣਾ ਜੇ ਤਾਂ ਸਪਸ਼ਟ ਹੋਊਗਾ ਜਥੇਦਾਰ ਪਹਿਲੇ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਦੀ ਛੁੱਟੀ ਕਰਨ ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇਹ ਚ ਕੋਈ ਹੈ ਗੈਰਤਾਨਕ ਸਿੱਖੀ ਦੇ ਨਾਲ ਇਹਦਾ ਮੋਹ ਆ ਨਹੀਂ ਤਾਂ ਲੋਕ ਸਮਝਣਗੇ ਵੀ ਇਹ ਦੀ ਅੰਡਰਸਟੈਂਡਿੰਗ ਨਾ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਪਹਿਲੀ 'ਚ 15 ਸੀਟਾਂ ਜਿੱਤੀਆਂ ਦੂਜੀ 'ਚ ਤਿੰਨ ਸੀਟੀਆਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤਿਆ ਦਾਹਾਂ ਤੇ ਜਮਾਨਤਾ ਜਬਤ ਹੋਈਆਂ ਸੀ ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ ਅਕਾਲੀ ਦਲ ਪੰਥ ਅਕਾਲ ਤਖਤ ਦਾ ਜਹਦਾਰ ਆ ਅਕਾਲੀ ਦਲ ਸੁਧਾਰ ਲੈ ਆ ਤੇ ਸਖਬੀਰ ਉਹਾਰ ਤੇ ਕੋਈ ਹੈ ਜੀ ਨੇਤਾ ਦਾ ਇਕਤਾ ਦਾ ਕੋਈ ਚਾਹ ਦੇਖੋ ਜੀ ਇਕਤਾ ਹੋ ਸਕਦੀ ਹੈ ਉਹ ਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੰਮ ਨਹੀਂ ਦਿੱਤਾ ਵਾ ਉਹ ਅੱਜ ਪਾਸੇ ਹੋ ਜਾਏ ਤੇ ਬਾਕੀ ਸਾਰੇ ਇਕੱਠੇ ਹੋ ਸਕਦੇ ਆ ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ ਅਕਾਲੀ ਦਲ ਸੁਧਾਰ ਵੱਲ ਉਹ ਨਹੀਂ ਪੱਕਾ ਅਕਾਲੀ ਦਲ ਸਾਈਡ ਕਰਨ ਤੇ ਫੇਰ ਹੀ ਅਕਾਲੀ ਦਲ ਸੁਧਾਰ ਲੈ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਅਕਾਲ ਤਖਤ ਦੇ ਹੁਕਮ ਤੇ ਅਸੀਂ ਤੇ ਉਹਨੂੰ ਸਮਾਪਤ ਕਰ ਦਿੱਤਾ ਇਹ ਕਿ ਹੁਣ ਅਕਾਲ ਤਖਤ ਦੀ ਕਮੇਟੀ ਆ ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀਆ ਦੋ ਤਿੰਨਾਂ ਨੇ ਅਸਤੀਫਾ ਦਵਾਤੇ ਸੀ ਉਹ ਪੰਜ ਮੈਂਬਰੀ ਕਮੇਟੀ ਹੁਣ ਉਹਦਾ ਅਕਾਲ ਤਖਤ ਵਰਸਸ ਸੁਖਬੀਰ ਆ ਸੁਧਾਰ ਲਹਿਰ ਨਹੀਂ ਆਉਣਾ ਹਾਂ ਅਕਾਲ ਤਖਤ ਹੈ ਠੀਕ ਉਹ ਕਰਵਾਉਂਦੇ ਪਾਰ ਦੀ ਖਾਲਸਾ ਵਾਰ ਦੀ ਫਤਿਹ ਮੇਰਾ ਨਾਮ ਵੀਰ ਸਿੰਘ ਪਿੰਡ ਵੀੜਾ ਅਸੀਂ ਜਿਹਦਰ ਸਾਹਿਬ ਦੇ ਇੱਥੇ ਆਏ ਬਜੇਗਰ ਸਾਹਿਬ ਨਾਲ ਛੋਟੇਪੁਰ ਸਾਹਿਬ ਆਏ ਹੀ ਅਸੀਂ ਇਹਨਾਂ ਦੇ ਨਾਲ ਆ ਹਰ ਹੋਮ ਹੋਮ ਆ ਕੇ ਦਿਲ ਪਿਆਰ ਤਿੰਨ ਫੇਰ ਉੱਥੇ ਆਵਾਂਗੇ ਜਿੱਥੇ ਇਹਨਾਂ ਦੱਸਿਆ ਇਹਨੇ ਨਾਲ ਤੇ ਜਿਹੜੀ ਹੁਣ ਭਰਤੀਸ਼ ਧਰਤੀ ਮੈਮ ਸ਼ੁਰੂ ਹੋਣ ਲੱਗੀ ਹੈ ਹਾਂਜੀ ਉਸ ਤਰ੍ਹਾਂ ਕਿ ਤਰ੍ਹਾਂ ਦਾ ਤੁਹਾਡੇ ਨਾਲ ਸਹਿਯੋਗ ਹੋਗਾ ਇਹਨੇ ਨਾਲ ਜਿਤਨਾ ਵੀ ਆਖਣਗੇ ਇਹਨੇ ਨਾਲ ਨਾਲੇ ਬਿਲਕੁਲ ਖਿਆਨ ਹੀ ਰਣ ਵਾਲੀ ਵਾਤਵਾਦ ਵਾਤਵਾਦ ਇਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਸਰਦਾਰ ਸੁਖਾ ਸਿੰਘ ਜੀ ਛੋਟੇਪੜ ਕਿ ਸਾਡੀ ਬੇਨਤੀ ਦੇ ਉੱਤੇ ਪਿੰਡ ਮਰੀਦ ਕੇ ਪਹੁੰਚੇ ਨੇ 10 ਦੇ ਗ੍ਰਹਿ ਵਿਖੇ ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ 4 ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਸਾਹ ਸੀ ਪੂਰੀ ਉਮੀਦ ਕਰਦੇ ਆ ਕਿ ਜਸਦਾਰ ਸੁੱਚਾ ਸਿੰਘ ਛੋਟੇਪੁਰ ਹੋਣਾ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚੋਂ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ